ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ ਸਾਂਝੀ ਸੋਚ ਟੀਵੀ ਤੇ ਰੁਖ਼ ਕਰਦੇ ਹਾਂ ਇਸ ਵੇਲੇ ਵੱਡੀ ਖਬਰ ਦਾ, ਜੋ ਕਿ ਗਣਤੰਤਰ ਦਿਵਸ ਦੀ ਪੰਜਾਬ ਦੀ ਝਾਕੀ ਦੇ ਨਾਲ ਜੁੜੀ ਹੋਈ ਹੈ। ਇਸ ਵਾਰ ਪੰਜਾਬ ਦੀ ਝਾਕੀ ਗਣਤੰਤਰ ਦਿਵਸ ਵਿੱਚ ਪੇਸ਼ ਹੋਣੀ ਹੈ, ਕਿਉਂਕਿ ਵੀਹ ਸੌ ਪੱਚੀ ਚ ਵੀ ਪੇਸ਼ ਹੋਈ ਹੈ, ਪਰ ਉਸ ਤੋਂ ਦੋ ਸਾਲ ਪਹਿਲਾਂ ਪੰਜਾਬ ਦੀ ਝਾਕੀ ਗਣਤੰਤਰ ਦਿਵਸ ਉੱਤੇ ਪੇਸ਼ ਨਹੀਂ ਸੀ ਕੀਤੀ ਗਈ। ਤਾਂ ਉਸ ਤੋਂ ਬਾਅਦ ਹੁਣ ਵੀਹ ਸੌ ਛੱਬੀ ਦੇ ਵਿੱਚ ਜਦੋਂ ਇਹ ਝਾਕੀ ਪੇਸ਼ ਹੋਣੀ ਹੈ, ਤਾਂ ਇਹ ਝਾਕੀ ਇਸ ਸਾਲ ਛੱਬੀ ਜਨਵਰੀ ਵੀਹ ਸੌ ਛੱਬੀ ਨੂੰ ਗਣਤੰਤਰ ਦਿਵਸ ਪਰੇਡ ਦੇ ਦੌਰਾਨ ਪੰਜਾਬ ਸਰਕਾਰ ਦੀ ਕਾਫੀ ਜਿਹੜੀ ਝਾਕੀ ਹੈ, ਉਹ ਸਿਰਫ ਰੰਗਾਂ ਤੇ ਸਜਾਵਟਾਂ ਦਾ ਪ੍ਰਦਰਸ਼ਨ ਨਹੀਂ ਹੋਏਗੀ, ਬਲਕਿ ਇਹ ਪੰਜਾਬ ਦੀ ਰੂਹ, ਉਸ ਦੀ ਸੋਚ ਤੇ ਉਸ ਦੀ ਕੁਰਬਾਨੀ ਭਰੀ ਇਤਿਹਾਸਕ ਯਾਤਰਾ ਨੂੰ ਦਰਸਾਉਣ ਵਾਲਾ ਪ੍ਰਭਾਵਸ਼ਾਲੀ ਸੰਦੇਸ਼ ਹੋਏਗੀ। ਮਨੁੱਖਤਾ ਦੀ ਸੇਵਾ, ਵਿਸ਼ਵਾਸ ਦੀ ਅਡੋਲਤਾ, ਕੁਰਬਾਨੀ ਦੀ ਪਰੰਪਰਾ ਤੇ ਸਿੱਖ ਕਦਰਾਂ ਕੀਮਤਾਂ ਨੂੰ ਸਮਰਪਿਤ ਇਹ ਝਾਕੀ ਪੰਜਾਬ ਦੀ ਉਸ ਆਵਾਜ਼ ਨੂੰ ਮੰਚ ਦੇਵੇਗੀ ਜੋ ਹਰ ਦੌਰ ਦੇ ਵਿੱਚ ਸੱਚ ਤੇ ਇਨਸਾਫ ਦੇ ਲਈ ਸਭ ਤੋਂ ਅੱਗੇ ਖੜੀ ਰਹੀ ਹੈ। ਦਰਅਸਲ ਭਲਕੇ ਭਾਰਤ ਵਿੱਚ ਗਣਤੰਤਰ ਦਿਵਸ ਮਨਾਇਆ ਜਾਵੇਗਾ ਛੱਬੀ ਜਨਵਰੀ ਵੀਹ ਸੌ ਛੱਬੀ। ਛੱਬੀ ਜਨਵਰੀ ਇਸ ਲਈ ਮਨਾਈ ਜਾਂਦੀ ਹੈ ਕਿਉਂਕਿ ਉੱਨੀ ਸੌ ਅੜਤਾਲੀ ਦੇ ਵਿੱਚ ਭਾਰਤੀ ਸੰਵਿਧਾਨ ਇਸ ਵੇਲੇ ਜਿਹੜਾ ਲਾਗੂ ਹੋ ਗਿਆ ਸੀ, ਤਾਂ ਉਸ ਦੇ ਵਿੱਚ ਰਿਪਬਲਿਕ ਡੇ ਮਨਾਇਆ ਜਾਂਦਾ ਹੈ। ਤਾਂ ਹੁਣ ਜਦੋਂ ਛੱਬੀ ਜਨਵਰੀ ਵੀਹ ਸੌ ਛੱਬੀ ਨੂੰ ਜਦੋਂ ਪੂਰੇ ਦੇਸ਼ ਦੀਆਂ ਨਜ਼ਰਾਂ ਗਣਤੰਤਰ ਦਿਵਸ ਪਰੇਡ ਉੱਤੇ ਹੋਣਗੀਆਂ, ਤਾਂ ਉਸ ਵੇਲੇ ਪੰਜਾਬ ਸਰਕਾਰ ਦੀ ਝਾਕੀ ਸਿਰਫ ਇੱਕ ਤਮਾਸ਼ਾ ਨਹੀਂ ਹੋਏਗੀ, ਸਗੋਂ ਮਨੁੱਖਤਾ, ਵਿਸ਼ਵਾਸ, ਕੁਰਬਾਨੀ ਤੇ ਸਿੱਖ ਕਦਰਾਂ ਕੀਮਤਾਂ ਦਾ ਇੱਕ ਜੀਵੰਤ ਸੰਦੇਸ਼ ਇਹ ਦੇਵੇਗੀ। ਜਿਹੜੀ ਇਹ ਝਾਕੀ ਹੈ, ਉਹ ਪੰਜਾਬ ਦੀ ਆਵਾਜ਼ ਬਣ ਕੇ ਉੱਭਰੇਗੀ, ਜਿਸ ਨੇ ਹਮੇਸ਼ਾ ਮਨੁੱਖਤਾ ਦੀ ਰੱਖਿਆ ਵਿੱਚ ਸਭ ਤੋਂ ਅੱਗੇ ਖੜੇ ਹੋਣ ਦੀ ਆਪਣੀ ਕੀਮਤ ਚੁਕਾਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਇਹ ਗਣਤੰਤਰ ਦਿਵਸ ਦੇ ਉੱਤੇ ਗਣਤੰਤਰ ਦਿਵਸ ਦਾ ਥੀਮ ਚੁਣਿਆ, ਜੋ ਨਾ ਸਿਰਫ ਸਿੱਖ ਇਤਿਹਾਸ ਦੀਆਂ ਮਹਾਨ ਪਰੰਪਰਾਵਾਂ ਦਾ ਸਨਮਾਨ ਕਰਦਾ, ਬਲਕਿ ਪੂਰੇ ਦੇਸ਼ ਨੂੰ ਇਹ ਵੀ ਯਾਦ ਦਿਵਾਉਂਦਾ ਹੈ ਕਿ ਭਾਰਤ ਦੀ ਆਤਮਾ ਦਇਆ, ਸਹਿ ਹੋਂਦ ਤੇ ਕੁਰਬਾਨੀ ਵਿੱਚ ਵਸਦੀ ਹੈ। ਪੰਜਾਬ ਸਰਕਾਰ ਦੀ ਝਾਕੀ ਦੋ ਹਿੱਸਿਆਂ ਵਾਲਾ ਟਰੈਕਟਰ ਤੇ ਟ੍ਰੇਲਰ ਹੈ। ਟਰੈਕਟਰ ਦੇ ਅਗਲੇ ਹਿੱਸੇ ਉੱਤੇ ਹੱਥ ਦਾ ਨਿਸ਼ਾਨ ਮਨੁੱਖਤਾ, ਦਇਆ ਤੇ ਭਾਈਚਾਰੇ ਦਾ ਪ੍ਰਤੀਕ ਹੈ ਤੇ ਘੁੰਮਦਾ ਇੱਕ ਓੰਕਾਰ ਚਿੰਨ੍ਹ ਇਹ ਸੰਦੇਸ਼ ਦਿੰਦਾ ਹੈ ਕਿ ਪ੍ਰਮਾਤਮਾ ਇੱਕ ਹੈ ਤੇ ਸਾਰੇ ਬ੍ਰਹਿਮੰਡ ਇੱਕ ਧਾਗੇ ਨਾਲ ਬੰਨਿਆ ਹੋਇਆ। ਝਾਕੀ ਤੇ ਉੱਤੇ ਉੱਕਰੇ ਸ਼ਬਦ ਹਿੰਦ ਦੀ ਚਾਦਰ ਸਿਰਫ ਸ਼ਬਦ ਨਹੀਂ ਹਨ, ਸਗੋਂ ਇਤਿਹਾਸ ਨੇ ਜੋ ਜ਼ੁਲਮ ਦੇ ਸਾਹਮਣੇ ਦ੍ਰਿੜਤਾ ਨਾਲ ਖੜੇ ਹੋਣ ਦੀ ਹਿੰਮਤ ਨੂੰ ਦਰਸਾਉਂਦੇ ਨੇ। ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਦਰਸਾਉਂਦੇ ਨੇ, ਜਿਨ੍ਹਾਂ ਨੇ ਮਨੁੱਖਤਾ ਦੀ ਖਾਤਰ ਆਪਣਾ ਸੀਸ ਵੀ ਵਾਰ ਦਿੱਤਾ ਸੀ। ਤੇ ਇਹ ਜਿਹੜਾ ਸੁਨੇਹਾ ਅੱਜ ਹੋਰ ਵੀ ਪ੍ਰਸੰਗਿਕ ਹੋ ਜਾਂਦਾ ਹੈ, ਜਦੋਂ ਸਮਾਜ ਨੂੰ ਦੁਬਾਰਾ ਦਇਆ ਅਤੇ ਸਹਿਣਸ਼ੀਲਤਾ ਦੀ ਲੋੜ ਹੈ।
ਟ੍ਰੇਲਰ ਵਾਲਾ ਹਿੱਸਾ ਰਾਗੀ ਸਿੰਘਾਂ ਦੁਆਰਾ ਕੀਤੇ ਗਏ ਸ਼ਬਦ ਕੀਰਤਨ ਨੂੰ ਦਰਸਾਉਂਦਾ ਹੈ, ਜੋ ਮਾਹੌਲ ਨੂੰ ਅਧਿਆਤਮਕ ਊਰਜਾ ਦੇ ਨਾਲ ਭਰ ਦਿੰਦਾ ਹੈ। ਪਿਛੋਕੜ ਦੇ ਵਿੱਚ ਸੁਸ਼ੋਭਿਤ ਖੰਡਾ ਸਾਹਿਬ ਸਿੱਖ ਧਰਮ ਦੀ ਤਾਕਤ, ਸਮਰਪਣ ਅਤੇ ਏਕਤਾ ਦੇ ਪ੍ਰਤੀਕ ਵਜੋਂ ਖੜਾ ਹੈ। ਝਾਕੀ ਦੇ ਵਿੱਚ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦਾ ਇੱਕ ਮਾਡਲ ਵੀ ਸ਼ਾਮਲ ਹੈ, ਉਹ ਪਵਿੱਤਰ ਸਥਾਨ ਜਿੱਥੇ ਸਿੱਖਾਂ ਦੇ ਨੌਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਨੁੱਖਤਾ ਦੀ ਰੱਖਿਆ ਦੇ ਲਈ ਸਰਵਉੱਚ ਕੁਰਬਾਨੀ ਦਿੱਤੀ ਸੀ। ਸਾਈਡ ਪੈਨਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਦਰਸਾਉਂਦੇ ਨੇ ਤੇ ਅਜਿਹੀਆਂ ਉਦਾਹਰਣਾਂ ਜਿਨ੍ਹਾਂ ਨੇ ਇਹ ਸਾਬਤ ਕਰ ਦਿੱਤਾ ਕਿ ਸੱਚ ਤੇ ਧਾਰਮਿਕਤਾ ਦੀ ਰੱਖਿਆ ਲਈ ਜ਼ਿੰਦਗੀ ਬਹੁਤ ਛੋਟੀ ਹੈ। ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਇਤਿਹਾਸਕ ਪੱਧਰ ਦੇ ਉੱਤੇ ਮਨਾਇਆ ਤੇ ਜਿਸ ਦੇ ਨਾਲ ਇਹ ਸਪਸ਼ਟ ਹੋ ਗਿਆ ਕਿ ਇਹ ਸਰਕਾਰ ਨਾ ਸਿਰਫ ਸਿੱਖ ਧਰਮ ਨੂੰ ਯਾਦ ਰੱਖਦੀ ਹੈ, ਬਲਕਿ ਉਸ ਦੀਆਂ ਕਦਰਾਂ ਕੀਮਤਾਂ ਨੂੰ ਵੀ ਜਿਉਂਦੀ ਹੈ। ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਏ ਸਮਾਗਮ ਜਿਹੜੇ ਸੀ, ਉਹ ਦੇਸ਼ ਵਿਦੇਸ਼ ਤੋਂ ਨਗਰ ਕੀਰਤਨ ਤੇ ਭਾਈ ਜੈਤਾ ਜੀ ਯਾਦਗਾਰੀ ਸਥਾਨ ਦੇ ਉੱਤੇ ਵਿਧਾਨ ਸਭਾ ਦਾ ਵਿਸ਼ੇਸ਼ ਜਿਹੜਾ ਸੈਸ਼ਨ ਸੀ, ਇਹ ਸਭ ਮਾਨ ਸਰਕਾਰ ਦੀ ਦੂਰਦਰਸ਼ੀ ਅਗਵਾਈ ਦੇ ਜਿਹੜੇ ਨੇ ਪ੍ਰਮਾਣ ਸੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਰਕਾਰ ਦੁਆਰਾ ਆਯੋਜਿਤ ਇਸ ਜਿਹੜੀ ਝਾਕੀ ਹੈ, ਉਹ ਨਿਮਰਤਾ, ਸ਼ਰਧਾ ਤੇ ਜਨਤਕ ਭਾਵਨਾਵਾਂ ਦੇ ਨਾਲ ਜੁੜੇ ਰਹਿਣ ਦੇ ਨਾਲ ਸੰਦੇਸ਼ ਦਿੰਦੀ ਹੈ ਤੇ ਮਾਨ ਸਰਕਾਰ ਸੱਤਾ ਦੇ ਵਿੱਚ ਬਣੇ ਰਹਿਣ ਦੇ ਲਈ ਇਹ ਕਹਿ ਰਹੇ ਨੇ ਕਿ ਨਿਮਰਤਾ ਤੇ ਸਹਿਣਸ਼ੀਲਤਾ ਬਹੁਤ ਜ਼ਰੂਰੀ ਹੈ। ਇਸ ਲਈ ਇਹ ਪੰਜਾਬ ਝਾਕੀ ਨਾ ਸਿਰਫ ਇੱਕ ਰਾਜ ਦੀ ਨੁਮਾਇੰਦਗੀ ਕਰੇਗੀ, ਸਗੋਂ ਪੂਰੇ ਦੇਸ਼ ਨੂੰ ਪੰਜਾਬ ਦੀ ਆਤਮਾ ਵੀ ਪੇਸ਼ ਕਰੇਗੀ। ਇਹ ਝਾਕੀ ਜੋ ਛੱਬੀ ਜਨਵਰੀ ਨੂੰ ਫਰਜ਼ ਦੇ ਰਾਹ ਉੱਤੇ ਚੱਲੇਗੀ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਸੰਦੇਸ਼ ਦੇਵੇਗੀ ਕਿ ਭਾਰਤ ਦੀ ਤਾਕਤ ਹਥਿਆਰਾਂ ਦੇ ਵਿੱਚ ਨਹੀਂ, ਸਗੋਂ ਕੁਰਬਾਨੀ, ਦਇਆ ਤੇ ਮਨੁੱਖੀ ਏਕਤਾ ਦੇ ਵਿੱਚ ਹੈ। ਮਾਨ ਸਰਕਾਰ ਦੀ ਇਹ ਪਹਿਲ ਕਦਮੀ ਸਾਬਤ ਕਰਦੀ ਹੈ ਕਿ ਜਦੋਂ ਲੀਡਰਸ਼ਿਪ ਇਮਾਨਦਾਰ ਹੁੰਦੀ ਹੈ ਤਾਂ ਸੱਭਿਆਚਾਰ, ਇਤਿਹਾਸ ਤੇ ਵਿਸ਼ਵਾਸ ਸਾਰਿਆਂ ਦਾ ਇੱਕੋ ਸਮੇਂ ਸਤਿਕਾਰ ਕੀਤਾ ਜਾ ਸਕਦਾ ਹੈ। ਕੁੱਲ ਮਿਲਾ ਕੇ ਜੇ ਕਹਿ ਦਈਏ ਕਿ ਇਹ ਝਾਕੀ ਜੋ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌਵਾਂ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਤੇ ਜਿੱਥੇ ਉਹਨਾਂ ਦੇ ਨਾਲ ਜੋ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਉਹਨੂੰ ਸਮਰਪਿਤ ਹੈ, ਜੋ ਕਿ ਪੂਰੀ ਮਨੁੱਖਤਾ ਦੇ ਲਈ ਆਪਣਾ ਆਪ ਕੁਰਬਾਨ ਕਰ ਗਏ ਤੇ ਇੱਥੇ ਦਿਖਾ ਗਏ ਕਿ ਨਿਮਰਤਾ, ਸਾਦਗੀ ਤੇ ਸੁੰਦਰਤਾ ਇਸ ਦੇ ਲਈ ਦੇਸ਼ ਜਿਹੜੀ ਆਪਣੀ ਜਾਨ ਹੈ ਉਹ ਦੇਸ਼ ਦੇ ਲਈ ਕੁਰਬਾਨ ਕਿਵੇਂ ਹੁੰਦੀ ਹੈ ਤੇ ਕਿਵੇਂ ਮਨੁੱਖਤਾ ਦੇ ਰਹਿਬਰ ਬਣਿਆ ਜਾ ਸਕਦਾ ਹੈ।